ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ। ਅੱਗੇ ਆ ਗਿਆ ਜੀ ਪੱਚੀ ਗਿਆਰਾਂ ਐਚ ਐਮ ਟੀ ਪੱਚੀ ਗਿਆਰਾਂ ਟਰੈਕਟਰ ਹੈ ਜੀ। ਟਰਾਲੀਆਂ ਟਰੂਲੀਆਂ ਢੋਣ ਨੂੰ ਵਧੀਆ ਟਰੈਕਟਰ ਹੈ ਜੀ। ਅੱਗੇ ਕੰਮ ਚੱਲ ਪੈਣਾ ਤੂੜੀ ਦਾ ਤੇ ਏਰੀਆ ਹੈਗਾ ਜੀ ਕੋਟਕਪੂਰ ਤੇ ਰੇਟ ਹੈਗਾ ਜੀ ਪਝੱਤਰ ਹਜ਼ਾਰ ਰੁਪਈਆ। ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਹੈ ਜੀ, ਸਤਾਸੀ ਮਾਡਲ ਟਰੈਕਟਰ ਆ ਵੀ ਜੇ ਤੂੜੀ ਦਾ ਕੰਮ, ਛੋਟੇ ਕੰਮ ਲੈਣ ਨੂੰ ਟਰੈਕਟਰ ਬਹੁਤ ਹੀ ਵਧੀਆ ਜੀ। ਤੇ ਅੱਗੇ ਇਸ ਟਰੈਕਟਰ ਤੋਂ ਬਾਅਦ ਸਾਡੇ ਕੋਲੇ ਜੀ ਟਰੈਕਟਰ ਆ ਜਾਂਦਾ ਹੈ ਅਰਜੁਨ ਛੇ ਸੌ ਪੰਜ। ਅਰਜੁਨ ਛੇ ਸੌ ਪੰਜ ਟਰੈਕਟਰ ਹੈ ਜੀ, ਮਾਡਲ ਹੈਗਾ ਦੋ ਹਜ਼ਾਰ ਤੇਰਾਂ ਤੇ ਰੇਟ ਹੈਗਾ ਜੀ ਚਾਰ ਲੱਖ ਪੱਚੀ ਹਜ਼ਾਰ ਰੁਪਈਆ। ਏਰੀਆ ਹੈਗਾ ਜੀ ਕੋਟਕਪੂਰ ਤੇ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਜ਼ਿਮੀਂਦਾਰਾ ਟਰੈਕਟਰ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਹੈ ਜੀ। ਜਿਹੜਾ ਇਹਦਾ ਪੰਪ ਹੈਗਾ ਉਹ ਦੂਜਾ ਹੈ ਜੀ, ਰੂਟਰ ਪੰਪ ਹੈ ਜੀ। ਮਾਈਕੋ ਤੇ ਰੂਟਰ ਦੇ ਵਿੱਚ ਤੁਹਾਨੂੰ ਇੱਕ ਜਾਣਕਾਰੀ ਦੇ ਵਿੱਚ ਦੱਸਾਂਗੇ ਕਿ ਕੀ ਕੀ ਇਹਦੇ ਵਿੱਚ ਡਿਫਰੈਂਸ ਹੁੰਦਾ ਤੇ ਬਹੁਤ ਵਧੀਆ ਟਰੈਕਟਰ ਹੈ ਜੀ। ਇਸ ਟਰੈਕਟਰ ਤੋਂ ਬਾਅਦ ਸਾਡੇ ਕੋਲ ਟਰੈਕਟਰ ਆ ਜਾਂਦਾ ਜੀ ਮਹਿੰਦਰਾ, ਦੋ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਜੀ, ਏਰੀਆ ਅਜਨਾਲਾ ਜੀ ਤੇ ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ, ਬਹੁਤ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਹੈ ਜੀ। ਇਹ ਟਾਇਰ ਜਿਹੜੇ ਜਮ੍ਹਾਂ ਨਵੇਂ ਆ ਜੀ ਪਿਛਲੇ ਤੇ ਏਜੰਸੀ ਦਾ ਹੀ ਜਿਹੜਾ ਇੰਜਣ ਆ ਜੀ, ਮਤਲਬ ਬਾਅਦ ਚੋਂ ਨਹੀਂ ਕਰਾਇਆ ਹੋਇਆ, ਇੰਜਣ ਏਜੰਸੀ ਦਾ ਹੀ ਹੈਗਾ ਜੀ। ਚੰਗੀ ਕੰਡੀਸ਼ਨ ਵਿੱਚ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ ਜੀ। ਦੋ ਸੌ ਪਝੱਤਰ ਬਹੁਤ ਵਧੀਆ ਟਰੈਕਟਰ ਹੈ ਜੀ ਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ। ਮਾਲਕਾਂ ਦੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਇਸ ਟਰੈਕਟਰ ਤੋਂ ਬਾਅਦ ਸਾਡੇ ਕੋਲ ਟਰੈਕਟਰ ਆ ਜਾਂਦਾ ਜੀ ਏਸ ਟਰੈਕਟਰ ਤਿੰਨ ਸੌ ਪੰਜਾਹ। ਟਾਇਰ ਜੀ ਫਰੰਟ ਤਾਂ ਪੰਜਾਹ ਪੈਸੇ ਤੇ ਬੈਕ ਪਚਾਨਵੇਂ ਪੈਸੇ। ਏਰੀਆ ਹੈਗਾ ਜੀ ਕਲੌਡਾ ਨਰਵਾਣਾ ਹਰਿਆਣਾ 'ਚ ਜੀ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਦਸ ਤੇ ਪ੍ਰਾਈਸ ਹੈਗਾ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ। ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ ਤੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਬਹੁਤ ਵਧੀਆ ਟਰੈਕਟਰ ਹੈ ਜੀ, ਤੇਲ ਦਾ ਖਰਚਾ ਇਹਨਾਂ ਦਾ ਘੱਟ ਹੁੰਦਾ ਤੇ ਚੰਗੀ ਮਤਲਬ ਜਾਨ ਜੂਨ ਬਹੁਤ ਲਾਉਂਦੇ ਆ ਟਰੈਕਟਰ, ਡਿਸਕ ਬ੍ਰੇਕ ਹੁੰਦੇ ਆ ਜੀ ਇਹਨਾਂ ਦੇ ਤੇ ਤੁਸੀਂ ਦੇਖ ਸਕਦੇ ਹੋ ਜੀ ਟਰੈਕਟਰ ਦੀ ਕੰਡੀਸ਼ਨ। ਤੇ ਇਸ ਤੋਂ ਬਾਅਦ ਸਾਡੇ ਕੋਲੇ ਆ ਜਾਂਦੀਆਂ ਜੀ ਟਰਾਲੀਆਂ, ਬਾਰਾਂ ਫੁੱਟੀ ਲੰਬੀ ਤੇ ਛੇ ਫੁੱਟ, ਬਾਰਾਂ ਫੁੱਟ ਤੇ ਛੇ ਛੇ ਫੁੱਟ ਲੰਬੀ ਆ ਜੀ ਟਰਾਲੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ। ਪ੍ਰਾਈਸ ਹੈਗਾ ਸੱਠ ਹਜ਼ਾਰ ਰੁਪਈਆ, ਟਾਇਰ ਹੈਗੇ ਜੀ ਪਚਵੰਜਾ ਪੈਸੇ, ਏਰੀਆ ਰਾਜਪੁਰਾ ਜੀ। ਅੱਗੇ ਤੂੜੀ ਦਾ ਕੰਮ ਚੱਲ ਪੈਣਾ, ਬਹੁਤ ਵਧੀਆ ਟਰਾਲੀ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਕਰ ਦਿਓ ਤੇ ਕਮੈਂਟਾਂ ਵਿੱਚ ਸਾਡੀ ਕਮੀਆਂ ਜ਼ਰੂਰ ਦੱਸਿਆ ਕਰੋ ਜੀ।